ਸੋ ਕਹੋ ਟਲ ਗੁਰ ਸੇਵੀਆ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਸਾਹੋ ਕੁਰ ਸਾਹੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਇ।
ਜਨਮ ਮਰਨ ਨਿਵਾਰ ਹਰ, ਜਪ ਸਿਮਰ ਸੁਆਮੀ ਸੋਇ। ਵੇਦ ਸਿਮਰਤ ਕਥਾ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਆ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸ ਕਿਰਪਾਨ ਖੰਡੋ ਖੜਗ, ਤਬਕ ਤਬਰ ਅਰ ਤੀਰ।
ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ। ਤੀਰ ਤੋਹੇ ਸੈਥੀ ਤੋਹੇ, ਤੋਹੇ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਜਜਨ ਭਜਨ ਮਮ ਖਾਲਸਾ, ਖਾਲਸਾ ਭੁਜ ਬਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਸਨ ਪਦ ਧਨਾਸਰੀ, ਸੁਨ ਪਾਈ ਬ੍ਰਿਜ ਬਾਲਾ। ਮੋਹਨ ਆਏ ਹੈ ਕੁਰਖੇਤ। ਦਰਸ਼ਨ ਦੇਖ ਸਭੈ ਦੁਖ ਬਿਸਰੇ, ਵੇਦ ਕਹਤ ਦੇਹ ਨੇਤ। ਸੁਨ ਪਾਈ ਬ੍ਰਿਜ ਬਾਲਾ, ਮੋਹਨ ਆਏ ਹੈ ਕੁਰਖੇਤ। ਦਰਸ਼ਨ ਦੇਖ ਸਭੈ ਦੁਖ ਬਿਸਰੇ, ਵੇਦ ਕਹਤ ਦੇਹ ਨੇਤ। ਤਨ ਮਨ ਅਟਕਿਓ ਚਰਨ ਕਵਲ, ਸੋ ਧਨ ਨਿਵਸ਼ਾਵਰ ਦੇਤ। ਕ੍ਰਿਸ਼ਨ ਇਕਾਂਤ ਕੀਓ ਤਿਹੀ, ਛਿਨ ਕਹਿਓ ਗਿਆਨ ਸਿਖ ਲੇਹੋ।
ਮਿਲ ਬਿਛੁਰਨ ਦੋ ਇਹ ਜਗ ਮੈਂ, ਮਿਥਿਆ ਤਨ ਅਸਨੇਹੋ। ਕ੍ਰਿਸ਼ਨ ਇਕਾਂਤ ਕੀਓ ਤਿਹ ਹੀ, ਛਿਨ ਕਹਿਓ ਗਿਆਨ ਸਿਖ ਲੇਹੋ। ਮਿਲ ਬਿਛੁਰਨ ਦੋ ਇਹ ਜਗ ਮੈਂ, ਮਿਥਿਆ ਤਨ ਅਸਨੇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਹਰ ਸੰਗ ਸਹਾਈ ਪਾਇਆ, ਹਰ ਸੰਗ ਹੀ ਪਾਇਆ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ।
ਜਹ ਜਾਈਐ ਤਹਾਂ ਸੁਹੇਲੇ, ਜਹ ਜਾਈਐ ਤਹਾਂ
ਸੁਹੇਲੇ।
ਕਰ ਕਿਰਪਾ ਪ੍ਰਭ ਮੇਲੇ।
ਕਰ ਕਿਰਪਾ ਪ੍ਰਭ ਮੇਲੇ।
ਜਹ ਜਾਈਐ ਤਹਾਂ ਸੁਹੇਲੇ,
ਜਾਈਐ ਤਹਾਂ ਸੁਹੇਲੇ।
ਕਰ ਕਿਰਪਾ ਪ੍ਰਭ ਮੇਲੇ, ਕਰ
ਕਿਰਪਾ ਪ੍ਰਭ ਮੇਲੇ।
ਹਰ ਗੁਣ ਗਾਵੋ ਸਦਾ ਸੁਭਾਈ,
ਹਰ ਗੁਣ ਗਾਵੋ ਸਦਾ ਸੁਭਾਏ।
ਹਰ ਗੁਣ ਗਾਵੋ ਸਦਾ ਸੁਭਾਈ, ਹਰ ਗੁਣ ਗਾਵੋ
ਸਦਾ ਸੁਭਾਏ।
ਮਨ ਚਿੰਦੇ ਸਗਲੇ ਫਲ ਪਾਵੋ, ਮਨ ਚਿੰਦੇ
ਸਗਲੇ ਫਲ ਪਾਵੋ।
ਜੀ ਕੈ ਸੰਗ ਸਹਾਈ, ਜੀ ਕੈ ਸੰਗ ਸਹਾਈ। ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਨਾਰਾਇਣ ਪ੍ਰਾਨ ਆਧਾਰਾ।